ਪਹਿਲਾ ਨੰਬਰ ਬਣਾਇਆ ਸਿਵਿਆਂ ਵਾਲਿਆਂ ਦਾ, ਤਰਸੇਮ ਸਿਵਿਆਂ ਨੇ। 35,000 ਦੀ ਜਿੱਤ ਪਹਿਲੇ ਨੰਬਰ ਵਾਲੇ ਨੂੰ, ਇਹ ਆਪਦੀ ਪ੍ਰਾਪਤ ਕਰ ਰਹੇ ਆ।
ਠੀਕ ਹੈ।
ਤਰਸੇਮ ਸਿਵਿਆਂ ਸਾਰਿਆਂ ਤੋਂ ਵੱਧ ਉੱਡਿਆ ਕਬੂਤਰ, ਘੱਟੋ ਘੱਟ ਅੱਧਾ ਪੌਣਾ ਘੰਟੇ ਦੀ ਪਿੱਥ ਮਾਰੀ ਇਹਨੇ ਅੱਜ।
ਪੇਮੈਂਟ ਕਿੰਨੀ ਹੈ ਜੀ?
ਹੈ ਜੀ?
ਪੇਮੈਂਟ ਕਿੰਨੀ?
35,000 ਰੁਪਿਆ।
35,000।
1000 ਰੁਪਏ ਦੀ ਜਿੱਤ ਆਈ ਇਹਨਾਂ ਨੂੰ।
ਠੀਕ ਹੈ ਜੀ।
ਠੀਕ ਹੈ ਜੀ। ਚਲੋ। ਅੱਜ ਬਾਈ ਕੋਠੇ ਅਮਰਗੜ੍ਹ ਵਾਲੇ ਬਾਜੀ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, 35 ਕਬੂਤਰ ਉੱਡੇ ਟੋਟਲ ਤੇ ਇਨਾਮਾਂ 'ਚ ਬਾਜੀ ਸੀ। ਪਹਿਲੇ ਨੂੰ 1000 ਰੁਪਏ ਜਿੱਤ, ਦੂਜੇ ਨੂੰ 300 ਜਿੱਤ ਤੇ ਤੀਜੇ ਨੂੰ 200 ਜਿੱਤ। ਤੇ ਦੂਜਾ ਨੰਬਰ ਬਣਿਆ ਇਹਨਾਂ ਦਾ ਮੱਲਣ ਦਾ, ਵੀਰੀ ਮੱਲਣ, ਇਹ 300 ਜਿੱਤ। ਤੇ ਬਾਈ ਆਦਾ ਨਗਦ ਰਾਸ਼ੀ ਪ੍ਰਾਪਤ ਕਰ ਰਹੇ ਆ।
ਠੀਕ ਹੈ ਜੀ। ਕਿੰਨਾ ਇਨਾਮ ਆਇਆ ਵੰਡਿਆ ਬਾਈ?
ਇਹਨਾਂ ਨੂੰ 10,000 ਰੁਪਏ।
10,000।
ਹਾਂਜੀ, ਤੀਜੇ ਨੂੰ। ਓਕੇ, ਚਲੋ ਚਲੋ।
ਪਹਿਲੇ ਦਾ ਕਰੋ ਬਾਈ।
ਪਹਿਲਾ ਕਬੂਤਰ ਭਾਈ ਜਾਂਦੇ ਆ ਉਹ ਤਾਂ ਜੀ।
ਬੂਟਾ ਕੁੜੀ ਦਾ ਤੇ 200 ਜਿੱਤ।
ਠੀਕ ਹੈ।
ਬਾਈ 6700 ਰੁਪਿਆ, ਇਹ ਵੀ ਨਗਦ ਰਾਸ਼ੀ ਆਪਦੀ ਪ੍ਰਾਪਤ ਕਰ ਰਹੇ ਆ।
ਠੀਕ ਹੈ ਜੀ।
ਓਕੇ।